ਨਮਸਕਾਰ, will TV ਦੇ ਖਾਸ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਤਾਪਮਾਨ ਦੀ, ਕਿਉਂਕਿ ਤਾਪਮਾਨ ਦੇ ਵਿੱਚ ਗਰਮੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਲਗਾਤਾਰ ਵੱਧਦੀ ਜਾ ਰਹੀ ਹੈ ਔਰ ਦਿਨ ਦੇ ਨਾਲ ਨਾਲ ਹੁਣ ਰਾਤਾਂ ਦਾ ਜਿਹੜਾ ਤਾਪਮਾਨ ਹੈ ਉਸ ਦੇ ਵਿੱਚ ਵੀ ਵਾਧਾ ਮਹਿਸੂਸ ਕੀਤਾ ਗਿਆ। ਮਤਲਬ ਕਿ ਪਹਿਲਿਆਂ ਸਮਿਆਂ ਦੇ ਵਿੱਚ ਅਸੀਂ ਕਹਿੰਦੇ ਹੁੰਦੇ ਸੀ ਕਿ ਦਿਨੇ ਭਾਵੇਂ ਗਰਮੀ ਜ਼ਰੂਰ ਹੁੰਦੀ ਹੈ ਪਰ ਰਾਤਾਂ ਜਿਹੜੀਆਂ ਠੰਡੀਆਂ ਨੇ, ਪਰ ਹੁਣ ਪੰਜਾਬ ਦੇ ਵਿੱਚ ਰਾਤਾਂ ਵੀ ਗਰਮ ਹੋਣ ਲੱਗ ਪਈਆਂ ਨੇ ਜਿਵੇਂ ਦਿਨ ਦਾ ਤਾਪਮਾਨ ਹੈ। ਕੱਲ੍ਹ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਜਿਹੜਾ ਤਾਪਮਾਨ ਹੈ ਪੱਚੀ ਡਿਗਰੀ ਸੈਲਸੀਅਸ ਤੋਂ ਉੱਪਰ ਦਰਜ ਕੀਤਾ ਗਿਆ। ਸੋ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਜਿਹੜੀ ਗਰਮੀ ਤੁਸੀਂ ਮਾਰਚ ਦੇ ਵਿੱਚ ਮਹਿਸੂਸ ਕਰਦੇ ਸੀ, ਉਹ ਇਸ ਵਾਰ ਗਰਮੀ ਤੁਹਾਨੂੰ ਫਰਵਰੀ ਦੇ ਵਿੱਚ ਮਹਿਸੂਸ ਹੋਣੀ ਸ਼ੁਰੂ ਹੋ ਗਈ ਹੈ। ਸੋ ਤਾਪਮਾਨ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ। ਮੌਸਮ ਵਿਭਾਗ ਦੇ ਵੱਲੋਂ ਦੱਸਿਆ ਗਿਆ ਕਿ ਬਾਰਿਸ਼ ਜਿਹੜੀ ਹੈ, ਜੋ ਅਨੁਮਾਨਿਤ ਬਾਰਿਸ਼ ਹੋਣੀ ਚਾਹੀਦੀ ਸੀ ਸੂਬੇ ਦੇ ਵਿੱਚ, ਉਹ ਨਹੀਂ ਹੋਈ। ਇਸ ਕਰਕੇ ਇਹ ਜਿਹੜਾ ਤਾਪਮਾਨ ਹੈ ਲਗਾਤਾਰ ਵਧਦਾ ਜਾ ਰਿਹਾ ਔਰ ਗਰਮੀਆਂ ਦੇ ਵਿੱਚ ਇਹ ਵਧਦੇ ਹੋਏ ਤਾਪਮਾਨ ਦੇ ਨਾਲ ਕਈ ਤਰੀਕੇ ਦੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ। ਦੂਸਰੇ ਪਾਸੇ ਗੱਲ ਕਰਾਂਗੇ ਅਮਰੀਕਾ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਭਾਰਤੀਆਂ ਨੂੰ ਜਾਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਏ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਸੀ, ਉਸ ਤੋਂ ਬਾਅਦ ਹੁਣ ਇੰਗਲੈਂਡ ਦੇ ਵੱਲੋਂ ਵੀ, ਜਾਣੀ ਕਿ ਯੂਕੇ ਦੇ ਵੱਲੋਂ ਵੀ, ਜੇ ਪੰਜਾਬੀ ਦੇ ਵਿੱਚ ਕਹੀਏ ਤੇ ਬਲੈਤੀਆਂ ਦੇ ਵੱਲੋਂ ਵੀ ਇੱਕ ਨਵਾਂ ਫੋਟੋ ਜਾਰੀ ਕੀਤੀ ਗਈ ਹੈ ਨਵੀਂ, ਜਿਹਦੇ ਵਿੱਚ ਇਹ ਜ਼ਿਕਰ ਕਰ ਦਿੱਤਾ ਗਿਆ ਹੈ। ਉਹਨਾਂ ਨੇ ਦੱਸਿਆ ਹੈ ਕਿ ਪਿਛਲੇ ਸਮਿਆਂ ਦੇ ਵਿੱਚ ਉਹਨਾਂ ਦੇ ਵੱਲੋਂ ਸੋਲਾਂ ਹਜ਼ਾਰ ਚਾਰ ਸੌ ਐਸੇ ਬੰਦੇ ਯੂਕੇ ਦੇ ਵੱਲੋਂ ਉਹਨਾਂ ਦੀ ਸ਼ਨਾਖਤ ਕੀਤੀ ਗਈ ਹੈ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਰੈਸਟੋਰੈਂਟਾਂ ਦੇ ਵਿੱਚ, ਭਾਰਤੀਆਂ ਦੀ ਜੇਕਰ ਗੱਲ ਕਰੀਏ ਤੇ ਭਾਰਤੀ ਰੈਸਟੋਰੈਂਟਾਂ ਦੇ ਵਿੱਚ ਉਹਨਾਂ ਦੇ ਵੱਲੋਂ ਛਾਪੇ ਮਾਰੇ ਗਏ ਨੇ ਔਰ ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਹੋਰ ਕਈ ਥਾਵਾਂ ਦੇ ਉੱਤੇ ਜਿੱਥੇ ਭਾਰਤੀ ਵੱਧ ਗਿਣਤੀ ਦੇ ਵਿੱਚ ਕੰਮ ਕਰਦੇ ਸੀ, ਉਹਨਾਂ ਥਾਵਾਂ ਦੇ ਉੱਤੇ ਹੁਣ ਛਾਪੇਮਾਰੀ ਕੀਤੀ ਗਈ ਹੈ। ਜਿਸ ਤੋਂ ਬਾਅਦ ਇਹ ਕਿਸੇ ਅਸੀਂ ਅਖਬਾਰ ਦਾ ਆંકੜਾ ਨਹੀਂ ਤੁਹਾਨੂੰ ਦੱਸ ਰਹੇ, ਇਹ ਕਿਸੇ ਮੀਡੀਆ ਅਦਾਰੇ ਵੱਲੋਂ ਲਗਾਈਆਂ ਗਈਆਂ ਕਿਆਸਰਾਈਆਂ ਨਹੀਂ ਦੱਸ ਰਹੇ, ਇਹ ਇੰਗਲੈਂਡ ਦੇ ਗ੍ਰਹਿ ਵਿਭਾਗ ਦੇ ਵੱਲੋਂ ਆਪਣੀ ਅਫੀਸ਼ੀਅਲ ਵੈਬਸਾਈਟ ਦੇ ਉੱਪਰ, ਆਪਣੇ ਅਫੀਸ਼ੀਅਲ ਟਵਿੱਟਰ ਹੈਂਡਲ ਦੇ ਉੱਪਰ ਫੋਟੋਆਂ ਜਾਰੀ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਇੰਗਲੈਂਡ ਦੇ ਵਿੱਚੋਂ ਕੁਝ ਬੰਦਿਆਂ ਨੂੰ ਡਿਪੋਰਟ ਕੀਤਾ ਗਿਆ ਔਰ ਡਿਪੋਰਟ ਕਰਦਿਆਂ ਦੀਆਂ, ਹਾਲਾਂਕਿ ਉਹਨਾਂ ਦੇ ਜਿਹੜੇ ਚਿਹਰੇ ਸੀ ਉਹਨਾਂ ਨੂੰ ਬਲਰ ਕਰ ਦਿੱਤਾ ਗਿਆ ਉਹਨਾਂ ਦੇ ਵੱਲੋਂ, ਔਰ ਡਿਪੋਰਟ ਕਰਦਿਆਂ ਦੀਆਂ ਤਸਵੀਰਾਂ ਜਾਰੀ ਕੀਤੀਆਂ ਗਈਆਂ ਨੇ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਇਹ ਅਨੁਮਾਨ ਲਗਾਇਆ ਜਾ ਰਿਹਾ ਸੀ ਕਿ ਜਿਸ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਡੋਨਲਡ ਟਰੰਪ ਦੇ ਵੱਲੋਂ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ, ਉਸ ਦੇ ਨਾਲ ਅਮਰੀਕੀ ਲੋਕ ਜਿਹੜੇ ਸੀ ਉਹ ਡੋਨਲਡ ਟਰੰਪ ਦੇ ਹੱਕ ਦੇ ਵਿੱਚ ਨਿੱਤਰਦੇ ਹੋਏ ਨਜ਼ਰ ਆ ਰਹੇ ਸੀ। ਮਤਲਬ ਲੋਕਾਂ ਦਾ ਲੋਕਾਂ ਦੇ ਵੱਲੋਂ ਇਹ ਜਿਹੜੀ ਹੈ ਟਰੰਪ ਸਰਕਾਰ ਦੀ ਬੱਲੇ ਬੱਲੇ ਕਰਾਈ ਜਾ ਰਹੀ ਸੀ। ਸੋ ਉਸ ਤੋਂ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਹੁਣ ਜਿੱਥੇ ਵੀ ਜਿਹੜੇ ਵੀ ਦੇਸ਼ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਚੋਣਾਂ ਆਉਣਗੀਆਂ, ਹੋ ਸਕਦਾ ਕਿ ਉੱਥੇ ਦੀਆਂ ਸਰਕਾਰਾਂ ਵੀ ਲੋਕਾਂ ਦਾ ਵਿਸ਼ਵਾਸ ਜਿੱਤਣ ਦੇ ਲਈ ਐਸੇ ਐਲਾਨ ਕਰ ਸਕਦੀਆਂ ਨੇ। ਹਾਲਾਂਕਿ ਇੰਗਲੈਂਡ ਦੀ ਜੇਕਰ ਗੱਲ ਕਰੀਏ ਤੇ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਉੱਥੇ ਆਮ ਚੋਣਾਂ ਹੋਈਆਂ ਸੀ, ਜਿਸ ਤੋਂ ਬਾਅਦ ਉੱਥੇ ਦੀ ਜਿਹੜੀ ਸਰਕਾਰ ਹੈ ਲੇਬਰ ਪਾਰਟੀ ਦੇ ਵੱਲੋਂ ਇਹ ਅੰਕੜੇ ਜਿਹੜੇ ਜਾਰੀ ਕੀਤੇ ਗਏ ਨੇ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਹੁਣ ਤੱਕ ਉੱਨੀ ਹਜ਼ਾਰ ਲੋਕਾਂ ਨੂੰ ਇੰਗਲੈਂਡ ਦੇ ਵਿੱਚ ਡਿਪੋਰਟ ਕੀਤਾ ਜਾ ਚੁੱਕਾ ਹੈ ਜਦੋਂ ਤੋਂ ਉਹਨਾਂ ਦੀ ਸਰਕਾਰ ਆਈ ਹੈ, ਯਾਨੀ ਕਿ ਜੁਲਾਈ ਦੋ ਹਜ਼ਾਰ ਚੌਵੀ ਤੋਂ ਬਾਅਦ ਉਹਨਾਂ ਦੇ ਵੱਲੋਂ ਉੱਨੀ ਹਜ਼ਾਰ ਲੋਕਾਂ ਨੂੰ ਡਿਪੋਰਟ ਕੀਤਾ ਜਾ ਚੁੱਕਾ ਹੈ ਔਰ ਸੋਲਾਂ ਹਜ਼ਾਰ ਚਾਰ ਸੌ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਉਹਨਾਂ ਦੇ ਕੋਲ ਲਿਸਟ ਜਾਰੀ ਹੈ, ਜਿਹਦੇ ਵਿੱਚ ਬਹੁਤ ਸਾਰੇ ਭਾਰਤੀ ਵੀ ਨੇ। ਹਾਲਾਂਕਿ ਤੁਸੀਂ ਹੁਣ ਇਹ ਸੋਚ ਰਹੇ ਹੋਵੋਗੇ ਕਿ ਇੰਗਲੈਂਡ ਦੇ ਵੱਲੋਂ ਵੀ ਹੁਣ ਇਹ ਕੰਮ ਚਾਲੂ ਕਰ ਦਿੱਤਾ ਗਿਆ, ਪਰ ਇੰਗਲੈਂਡ ਦੇ ਵਿੱਚ ਇਹ ਕੰਮ ਉਹ ਦੱਸ ਰਹੇ ਨੇ ਕਿ ਅਸੀਂ ਇਹ ਜੁਲਾਈ ਤੋਂ ਹੀ ਸ਼ੁਰੂ ਕੀਤਾ ਹੋਇਆ, ਪਰ ਬਹੁਤ ਸਾਰੀਆਂ ਸੂਬਿਆਂ ਦੇ ਵਿੱਚ, ਬਹੁਤ ਸਾਰੇ ਦੇਸ਼ਾਂ ਦੇ ਵਿੱਚ ਐਸੇ ਕਾਨੂੰਨ ਬਣੇ ਹੁੰਦੇ ਨੇ ਜਿਹੜੇ ਕਾਨੂੰਨ ਦੇ ਆਧਾਰ ਦੇ ਉੱਤੇ ਜਦੋਂ ਦੇਸ਼ ਕੰਮ ਕਰਦਾ ਤੇ ਉਹ ਇਹ ਵਾਜਬ ਨਹੀਂ ਸਮਝਦਾ ਕਿ ਹਰੇਕ ਚੀਜ਼ ਨੂੰ ਡੋਨਲਡ ਟਰੰਪ ਦੇ ਵਾਂਗੂ ਵਧਾ ਚੜ੍ਹਾ ਕੇ ਮੀਡੀਆ ਦੇ ਵਿੱਚ ਵੀ ਜ਼ਾਹਰ ਕੀਤਾ ਜਾਏ। ਸੋ ਉਹਨਾਂ ਨੇ ਹੁਣ ਤਸਵੀਰਾਂ, ਜਦੋਂ ਅਮਰੀਕਾ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਲੋਕ ਡਿਪੋਰਟ ਕੀਤੇ ਜਾ ਰਹੇ ਨੇ ਔਰ ਉਸ ਦੇ ਨਾਲ ਫਾਇਦਾ ਕੀ ਹੋਇਆ, ਹਾਲਾਂਕਿ ਅਮਰੀਕਾ ਦੇ ਵਿੱਚ ਜਿਹੜੇ ਅੰਦਰ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਨੇ ਉਹਨਾਂ ਨੂੰ ਤਾਂ ਡਿਪੋਰਟ ਕੀਤਾ ਹੀ ਜਾ ਰਿਹਾ, ਪਰ ਮੈਕਸੀਕੋ ਬਾਰਡਰ ਦੇ ਰਾਹੀਂ ਜਿਹੜੇ ਲੋਕ ਅਮਰੀਕਾ ਦੇ ਵਿੱਚ ਦਾਖਲ ਹੋ ਰਹੇ ਸੀ ਉਹਨਾਂ ਦੇ ਵਿੱਚ ਚੁਰਾਨਵੇਂ ਫੀਸਦ ਦੀ ਜਿਹੜੀ ਕਮੀ ਹੈ ਉਹ ਮਹਿਸੂਸ ਕੀਤੀ ਗਈ ਹੈ। ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਮੀਡੀਆ ਦੇ ਵਿੱਚ ਜਦੋਂ ਖਬਰ ਜਾਂਦੀ ਹੈ ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਕਿਸੇ ਚੀਜ਼ ਦੇ ਉੱਤੇ ਪਾਬੰਦੀ ਲੱਗਦੀ ਹੈ। ਮਤਲਬ ਕਿ ਹੁਣ ਜਿਹੜੇ ਲੋਕ ਮੈਕਸੀਕੋ ਦੇ ਰਾਹੀਂ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਸੀ ਉਹਨਾਂ ਲੋਕਾਂ ਦੇ ਅੰਦਰ ਇੱਕ ਡਰ ਪੈਦਾ ਹੋਇਆ। ਉਹ ਲੋਕਾਂ ਨੇ ਮੈਕਸੀਕੋ ਦੇ ਰਾਹੀਂ ਜਾਂ ਡੋਂਕੀ ਲਗਵਾ ਕੇ ਅਮਰੀਕਾ ਦੇ ਵਿੱਚ ਦਾਖਲ ਹੋਣ ਦਾ ਜਿਹੜਾ ਸੁਪਨਾ ਸੀ ਉਸ ਨੂੰ ਕੁਝ ਸਮੇਂ ਦੇ ਲਈ ਰੋਕ ਦਿੱਤਾ ਹੈ। ਉਸ ਤੋਂ ਬਾਅਦ ਹੁਣ ਯੂਕੇ ਦੇ ਵੱਲੋਂ ਵੀ ਤਸਵੀਰਾਂ ਜਾਰੀ ਕੀਤੀਆਂ ਗਈਆਂ ਕਿ ਜਿਹੜੇ ਗੈਰ ਪ੍ਰਵਾਸੀ ਯੂਕੇ ਦੇ ਵਿੱਚ ਵੀ ਐਂਟਰ ਹੋ ਰਹੇ ਨੇ ਉਹ ਵੀ ਲੋਕ ਐਂਟਰ ਨਾ ਹੋਣ। ਇਸ ਦੇ ਕਰਕੇ ਉਹਨਾਂ ਨੇ ਇਹ ਸਾਰੇ ਅੰਕੜੇ ਜਿਹੜੇ ਨੇ ਦੱਸੇ ਨੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਇਹ ਕੰਮ ਅਸੀਂ ਹੁਣ ਡੋਨਲਡ ਟਰੰਪ ਨੂੰ ਦੇਖ ਕੇ ਨਹੀਂ ਸ਼ੁਰੂ ਕੀਤਾ, ਇਹ ਜਦੋਂ ਦੀ ਸਾਡੀ ਲੇਬਰ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਇੰਗਲੈਂਡ ਦੇ ਵਿੱਚ ਆਈ ਆ ਉਸ ਤੋਂ ਬਾਅਦ ਤੋਂ ਹੀ ਅਸੀਂ ਇਹ ਲਗਾਤਾਰ ਕੰਮ ਕਰ ਰਹੇ ਹਾਂ ਔਰ ਉੱਨੀ ਹਜ਼ਾਰ ਦੇ ਕਰੀਬ ਅਸੀਂ ਲੋਕ ਡਿਪੋਰਟ ਕਰ ਚੁੱਕੇ ਹਾਂ। ਪਰ ਤਸਵੀਰਾਂ ਹੁਣ ਉਹਨਾਂ ਨੇ ਜਾਰੀ ਕਰਨੀਆਂ ਸ਼ੁਰੂ ਕੀਤੀਆਂ ਨੇ ਔਰ ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਸਾਨੂੰ ਇੱਥੇ ਕੰਮ ਕਰਦੇ ਨਜ਼ਰ ਆ ਗਏ ਤਾਂ ਪ੍ਰਤੀ ਵਿਅਕਤੀ ਸੱਠ ਹਜ਼ਾਰ ਪਾਉਂਡ ਦਾ ਜੁਰਮਾਨਾ ਜਿਹੜਾ ਉਹਨਾਂ ਦੇ ਉੱਪਰ ਲਾਉਣ ਦੀ ਜਿਹੜੀ ਚੇਤਾਵਨੀ ਹੈ ਉਹ ਯੂਕੇ ਦੀ ਸਰਕਾਰ ਦੇ ਵੱਲੋਂ ਦਿੱਤੀ ਗਈ ਹੈ। ਔਰ ਤੁਸੀਂ ਇਹ ਇਹ ਅੰਦਾਜ਼ਾ ਵੀ ਲਗਾ ਸਕਦੇ ਹੋ ਕਿ ਯੂਕੇ ਦੇ ਵਿੱਚ ਤਿੰਨ ਤਰੀਕਿਆਂ ਦੇ ਨਾਲ ਜਿਹੜੇ ਲੋਕ ਵੱਡੀ ਗਿਣਤੀ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਵੀ ਆ ਜਾਂਦੇ ਨੇ। ਕਿਸੇ ਬਹੁਤ ਸਾਰੇ ਬੱਚੇ ਐਸੇ ਨੇ ਜਿਹੜੇ ਸਟੂਡੈਂਟ ਵੀਜ਼ਾ ਤੇ ਜਾਂਦੇ ਨੇ, ਪਰ ਉਹਨਾਂ ਦਾ ਜਿਹੜਾ ਸਮਾਂ ਖਤਮ ਹੋ ਗਿਆ, ਵੀਜ਼ਾ ਖਤਮ ਹੋ ਗਿਆ, ਪਰ ਉਸ ਤੋਂ ਬਾਅਦ ਵੀ ਉੱਥੇ ਰੁਕ ਕੇ ਕੰਮ ਕਰਦੇ ਰਹਿੰਦੇ ਨੇ ਔਰ ਆਉਣ ਵਾਲੇ ਟਾਈਮ ਦੇ ਉੱਤੇ ਵੀ ਉੱਥੇ ਸਰਕਾਰੀ ਗਤੀਵਿਧੀਆਂ ਦੇ ਵਿੱਚ ਜੋ ਉਹਨਾਂ ਨੇ ਪੱਕੇ ਹੋਣ ਵਾਲਾ ਪ੍ਰੋਸੀਜਰ ਹੁੰਦਾ ਉਧਰ ਨੂੰ ਬੱਚੇ ਤੁਰ ਪੈਂਦੇ ਨੇ, ਉਹ ਵੀ ਗੈਰ ਕਾਨੂੰਨੀ ਤਰੀਕੇ ਨਾਲ ਗਿਣੇ ਜਾਂਦੇ ਨੇ। ਦੂਸਰੇ ਪਾਸੇ ਇੰਗਲੈਂਡ ਘਿਰਿਆ ਹੋਇਆ ਸਮੁੰਦਰ ਦੇ ਨਾਲ, ਸਮੁੰਦਰ ਦੇ ਨਾਲ ਘਿਰਿਆ ਹੋਣ ਦੇ ਕਰਕੇ ਫਰਾਂਸ ਤੋਂ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਮੈਕਸੀਕੋ, ਫਰਾਂਸ, ਬਹੁਤ ਸਾਰੇ ਥਾਵਾਂ ਦੇ ਉੱਤੋਂ ਫਰਾਂਸ ਤੋਂ ਲੋਕ ਇੰਗਲੈਂਡ ਦੇ ਵਿੱਚ ਆ ਗਏ, ਇੰਗਲੈਂਡ ਤੋਂ ਮੈਕਸੀਕੋ ਚਲੇ ਗਏ, ਮੈਕਸੀਕੋ ਤੋਂ ਵੀ ਲੋਕ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਰਹੇ ਨੇ। ਸੋ ਇੰਗਲੈਂਡ ਦੇ ਵੱਲੋਂ ਵੀ ਹੁਣ ਇਹਨਾਂ ਚੀਜ਼ਾਂ ਨੂੰ ਰੋਕਣ ਦੇ ਲਈ ਵੱਡੀ ਗਿਣਤੀ ਦੇ ਉੱਤੇ ਪਾਬੰਦੀਆਂ ਜਿਹੜੀਆਂ ਲਗਾਈਆਂ ਜਾ ਰਹੀਆਂ ਨੇ। ਔਰ ਪਿਛਲੇ ਮਹੀਨਿਆਂ ਦੀ ਜੇਕਰ ਗੱਲ ਕਰੀਏ ਤੇ ਬਹੁਤ ਸਾਰੇ ਐਸੇ ਲੋਕ ਸੀ ਜਿਹੜੇ ਗਿਆਰਾਂ ਸੌ ਦੇ ਕਰੀਬ ਲੋਕ ਫਰਾਂਸ ਤੋਂ ਇੰਗਲੈਂਡ ਦੇ ਵਿੱਚ ਸਮੁੰਦਰ ਰਾਹੀਂ ਦਾਖਲ ਹੋਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਸੀ ਉਹਨਾਂ ਨੂੰ ਵੀ ਕਾਬੂ ਕੀਤਾ ਗਿਆ ਸੀ। ਸੋ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੰਗਲੈਂਡ ਦੇ ਵੱਲੋਂ ਵੀ ਹੁਣ ਆਉਣ ਵਾਲੇ ਟਾਈਮ ਦੇ ਉੱਤੇ ਸ਼ਿਕੰਜਾ ਹੋਰ ਕੱਸਿਆ ਜਾਏਗਾ ਔਰ ਉਹਨਾਂ ਵੱਲੋਂ ਅਧਿਕਾਰਕ ਤੌਰ ਦੇ ਉੱਤੇ ਇਹਦੀਆਂ ਪੁਸ਼ਟੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਸੋ ਇਸ ਗੱਲ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਅਮਰੀਕਾ ਦੇ ਵੱਲੋਂ ਸ਼ਿਕੰਜਾ ਕੱਸਿਆ ਗਿਆ, ਇੰਗਲੈਂਡ ਦੇ ਵੱਲੋਂ ਵੀ ਹੁਣ ਅੰਕੜੇ ਜਾਰੀ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ। ਸੋ ਆਉਣ ਵਾਲੇ ਟਾਈਮ ਦੇ ਉੱਤੇ ਜੇ ਤੁਸੀਂ ਕਹੋ ਕਿ ਆਸਟ੍ਰੇਲੀਆ ਦੇ ਵੱਲੋਂ ਜਾਂ ਫਿਰ ਕੈਨੇਡਾ ਦੇ ਵੱਲੋਂ ਜਾਂ ਕਿਸੇ ਹੋਰ ਦੇਸ਼ ਦੇ ਵੱਲੋਂ ਵੀ ਐਸੇ ਅੰਕੜੇ ਸਾਹਮਣੇ ਆਉਣ ਤੇ ਤੁਹਾਨੂੰ ਹੈਰਾਨੀ ਨਹੀਂ ਹੋਣੀ ਚਾਹੀਦੀ। ਔਰ ਜਿਹੜੇ ਲੋਕ ਡੋਂਕੀ ਲਗਾ ਕੇ ਗਲਤ ਤਰੀਕੇ ਦੇ ਨਾਲ ਹੁਣ ਵੀ ਬਾਹਰ ਜਾਣ ਦਾ ਬਾਰੇ ਸੋਚ ਰਹੇ ਨੇ, ਉਹਨਾਂ ਨੂੰ ਨਹੀਂ ਜਾਣਾ ਚਾਹੀਦਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਇੱਕ ਖਬਰ ਦੱਸੀ ਸੀ ਕਿ ਇੱਧਰ ਮਾਝੇ ਸਾਈਡ ਦਾ ਇੱਕ ਨੌਜਵਾਨ ਜਿਹੜਾ ਤੇਤੀ ਸਾਲਾ ਨੌਜਵਾਨ, ਛੇ ਭਰਾਵਾਂ ਦਾ ਛੇ ਭੈਣਾਂ ਦਾ ਇੱਕ ਭਰਾ ਸੀ, ਉਹ ਜਾ ਰਿਹਾ ਸੀ ਅਮਰੀਕਾ ਦੇ ਵਿੱਚ ਡੌਂਕੀ ਲਗਾ ਕੇ, ਔਰ ਰਸਤੇ ਦੇ ਵਿੱਚ ਜਦੋਂ ਐਸੀਆਂ ਖਬਰਾਂ ਮਿਲਣੀਆਂ ਸ਼ੁਰੂ ਹੋਈਆਂ, ਉਸ ਤੋਂ ਬਾਅਦ ਉਸ ਨੂੰ ਦਿਲ ਦਾ ਦੌਰਾ ਪੈ ਗਿਆ ਔਰ ਉਹਦੀ ਉੱਥੇ ਮੌਤ ਹੋ ਗਈ। ਹੁਣ ਤੁਸੀਂ ਦੇਖੋ ਕਿ ਉਹ ਪਰਿਵਾਰ ਜਿਹਨੇ ਛੱਤੀ ਲੱਖ ਰੁਪਈਆ ਵੀ ਲਗਾਇਆ, ਛੇ ਭੈਣਾਂ ਦਾ ਇੱਕ ਭਰਾ ਸੀ, ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ। ਹੁਣ ਪਰਿਵਾਰ ਨੇ ਛੱਤੀ ਲੱਖ ਵੀ ਲਾਇਆ, ਆਪਣਾ ਪੁੱਤ ਵੀ ਗਵਾ ਲਿਆ ਤੇ ਹੁਣ ਮਿੰਨਤਾਂ ਕਰਦੇ ਕਿ ਕਮ ਸੇ ਕਮ ਉਹਦੀ ਡੈੱਡ ਬੋਡੀ ਤਾਂ ਮਿਲ ਜਾਏ। ਸੋ ਐਸੇ ਤਰੀਕੇ ਦੇ ਨਾਲ ਜਾਣ ਤੋਂ ਚੰਗਾ ਹੈ ਕਿ ਤੁਸੀਂ ਇੰਤਜ਼ਾਰ ਕਰੋ, ਸਹੀ ਤਰੀਕੇ ਦੇ ਨਾਲ ਬਾਹਰ ਜਾਓ, ਵਿਦੇਸ਼ ਜਾਓ, ਕਿਉਂਕਿ ਸਾਰੇ ਮੁਲਕਾਂ ਦੇ ਵੱਲੋਂ ਹੁਣ ਸ਼ਿਕੰਜਾ ਜਿਹੜਾ ਉਹ ਕੱਸਣਾ ਸ਼ੁਰੂ ਕਰ ਦਿੱਤਾ ਗਿਆ। ਉਸ ਤੋਂ ਬਾਅਦ ਗੱਲ ਕਰਨੀ ਹੈ, ਕੱਲ ਪੰਜਾਬ ਮਾਡਲ ਦੀ ਗੱਲ ਕੀਤੀ ਗਈ ਸੀ। ਕੱਲ ਪੰਜਾਬ ਦੇ ਜਿੰਨੇ ਵੀ ਵਜ਼ੀਰ ਸੀ, ਪੰਜਾਬ ਦੇ ਜਿੰਨੇ ਵੀ ਵਿਧਾਇਕ ਸੀ, ਕੱਲ ਇੱਕ ਪਟਿਆਲਾ ਹਾਊਸ ਦੇ ਵਿੱਚ ਦਿੱਲੀ ਦੇ ਵਿੱਚ ਇੱਕ ਬੈਠਕ ਹੋਈ। ਅਰਵਿੰਦ ਕੇਜਰੀਵਾਲ ਉਹਨਾਂ ਦੇ ਵੱਲੋਂ ਮੀਟਿੰਗ ਸੱਦੀ ਗਈ ਸੀ। ਉਸ ਮੀਟਿੰਗ ਨੂੰ ਲੈ ਕੇ ਬੜੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਇਸ ਮੀਟਿੰਗ ਦੇ ਵਿੱਚ ਕੀ ਹੋ ਸਕਦਾ ਹੈ। ਇਸ ਮੀਟਿੰਗ ਦੇ ਵਿੱਚ ਹੋ ਸਕਦਾ ਭਗਵੰਤ ਮਾਨ ਦੀ ਕੁਰਸੀ ਚਲੀ ਜਾਏ, ਮੁੱਖ ਮੰਤਰੀ ਬਦਲਣਾ ਹੋਵੇ, ਕਿ ਵਿਧਾਇਕਾਂ ਦੀ ਕਲਾਸ ਨਾ ਲਾਣੀ ਹੋਵੇ ਵੀ ਦਿੱਲੀ ਦੇ ਵਿੱਚ ਕਿਉਂ ਅਸੀਂ ਹਾਰ ਗਏ, ਤੁਸੀਂ ਪੰਜਾਬ 'ਚ ਕੰਮ ਨਹੀਂ ਵਧੀਆ ਕਰ ਰਹੇ, ਇਸ ਕਰਕੇ ਇਹ ਮੀਟਿੰਗ ਸੱਦੀ ਗਈ ਸੀ। ਪਰ ਇਹ ਮੀਟਿੰਗ ਹੋਈ, ਇਸ ਮੀਟਿੰਗ ਤੋਂ ਬਾਅਦ ਸੀਐਮ ਭਗਵੰਤ ਮਾਨ ਹੁਣਾਂ ਦੇ ਵੱਲੋਂ ਆਪ ਦੇ ਮੰਤਰੀਆਂ ਦੇ ਨਾਲ ਖੜੇ ਹੋ ਕੇ ਬਾਹਰ ਪ੍ਰੈਸ ਵਾਰਤਾ ਕੀਤੀ ਗਈ। ਉਸ ਪ੍ਰੈਸ ਵਾਰਤਾ ਦੇ ਵਿੱਚ ਭਗਵੰਤ ਮਾਨ ਹੁਣਾਂ ਦੇ ਵੱਲੋਂ ਸਾਰੀਆਂ ਗੱਲਾਂ ਦੇ ਖੁਲਾਸੇ ਕੀਤੇ ਗਏ। ਉਹ ਕਹਿੰਦੇ ਕਿ ਅੱਜ ਅਸੀਂ ਇੱਥੇ ਆਏ ਹਾਂ, ਸਾਡੇ ਪਾਰਟੀ ਦੇ ਕੌਮੀ ਕਨਵੀਨਰ ਨੇ ਕਨਵੀਨਰ ਨੇ ਅਰਵਿੰਦ ਕੇਜਰੀਵਾਲ, ਉਹਨਾਂ ਨੇ ਬੈਠਕ ਸੱਦੀ ਸੀ ਔਰ ਉਹ ਬੈਠਕ ਕਿਸੇ ਵੀ ਥਾਂ ਤੇ ਸੱਦ ਸਕਦੇ ਔਰ ਅਸੀਂ ਉੱਥੇ ਜਾਣਾ, ਸੋ ਇਹਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ। ਔਰ ਸਾਡੀ ਅੱਜ ਦੀ ਇਸ ਬੈਠਕ ਦੇ ਵਿੱਚ ਇਹ ਮੁੱਦਾ ਪਾਸ ਹੋਇਆ ਵੀ ਹੁਣ ਪੂਰੇ ਦੇਸ਼ ਨੂੰ ਪੰਜਾਬ ਦਾ ਮਾਡਲ ਦਿਖਾਵਾਂਗੇ। ਜਿਸ ਤਰੀਕੇ ਨਾਲ ਪਹਿਲਾਂ ਤੁਸੀਂ ਇਹ ਸੁਣਦੇ ਹੁੰਦੇ ਸੀ ਕਿ ਦਿੱਲੀ ਮਾਡਲ ਦੀ ਗੱਲ ਪੰਜਾਬ ਦੇ ਵਿੱਚ ਚੋਣਾਂ ਦੇ ਵਿੱਚ ਕੀਤੀ ਜਾਂਦੀ ਸੀ, ਉਹ ਕਹਿੰਦੇ ਹੁਣ ਪੰਜਾਬ ਨੂੰ ਦੋ ਸਾਲਾਂ ਦੇ ਵਿੱਚ ਅਸੀਂ ਐਸਾ ਮਾਡਲ ਇੱਕ ਤਿਆਰ ਕਰ ਦਿਆਂਗੇ, ਇੰਨਾ ਵਧੀਆ ਬਣਾ ਦਿਆਂਗੇ ਕਿ ਪੂਰੇ ਦੇਸ਼ ਦੇ ਵਿੱਚ ਜਾ ਕੇ ਫਿਰ ਅਸੀਂ ਪੰਜਾਬ ਦਾ ਮਾਡਲ ਦਿਖਾਇਆ ਕਰਾਂਗੇ। ਇਹ ਸਾਡੇ ਕੌਮੀ ਕਨਵੀਨਰ ਜਿਹੜੇ ਨੇ ਅਰਵਿੰਦ ਕੇਜਰੀਵਾਲ, ਉਹਨਾਂ ਦੇ ਵੱਲੋਂ ਇਹ ਸਾਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਸਾਰੇ ਵਾਅਦੇ ਪੂਰੇ ਕੀਤੇ ਆ। ਵਾਅਦਾ ਕਿਹੜਾ ਰਹਿ ਗਿਆ? ਔਰਤਾਂ ਨੂੰ ਜਿਹੜਾ ਹਜ਼ਾਰ ਹਜ਼ਾਰ ਗਿਆਰਾਂ ਗਿਆਰਾਂ ਸੌ ਰੁਪਏ ਦੇਣ ਵਾਲਾ ਸਾਡਾ ਵਾਅਦਾ ਸੀ, ਉਹ ਵਾਅਦਾ ਰਹਿ ਗਿਆ। ਉਹ ਵਾਅਦਾ ਵੀ ਅਸੀਂ ਜਲਦੀ ਪੂਰੀ ਪੂਰਾ ਕਰ ਦੇਣਾ। ਸੋ ਇਸ ਤੋਂ ਇਹ ਨਹੀਂ ਕਿਸੇ ਨੂੰ ਸੋਚਣਾ ਚਾਹੀਦਾ ਵੀ ਪੰਜਾਬ ਦੀ ਜਿਹੜੀ ਸਰਕਾਰ ਹੈ ਕਮਜ਼ੋਰ ਪੈ ਗਈ ਜਾਂ ਪੰਜਾਬ ਦੀ ਸਰਕਾਰ ਤੇ ਕਿਸੇ ਤਰੀਕੇ ਦਾ ਦਬਾਅ ਹੈ। ਕਹਿੰਦੇ ਦਬਾਅ ਕੋਈ ਨਹੀਂ, ਬਹੁਤ ਵਧੀਆ ਤਰੀਕੇ ਨਾਲ ਸਾਡੀ ਸਰਕਾਰ ਚੱਲ ਰਹੀ ਹੈ, ਕੰਮ ਕਰ ਰਹੇ ਹਾਂ ਔਰ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਮਾਡਲ ਬਣਾ ਦਿਆਂਗੇ। ਗੈਰ ਕਾਨੂੰਨੀ ਤਰੀਕੇ ਦੀ ਜੇ ਗੱਲ ਕਰੀਏ ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਬਹੁਤ ਸਾਰੇ ਹਥਿਆਰ ਆ ਰਹੇ ਨੇ, ਨਸ਼ਾ ਆ ਰਿਹਾ ਹੈ ਔਰ ਉਹਦੇ ਨਾਲ ਕੀ ਹੋ ਰਿਹਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋ ਰਹੀ ਹੈ। ਉਹ ਕਹਿੰਦੇ ਪੰਜਾਬ ਦੇ ਵਿੱਚ ਭਗਵੰਤ ਮਾਨ ਹੁਣਾਂ ਤੋਂ ਜਦੋਂ ਸਵਾਲ ਪੁੱਛਿਆ ਕਿ ਲਾਅ ਐਂਡ ਆਰਡਰ ਦੀ ਸਥਿਤੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਉਹ ਕਹਿੰਦੇ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਦੇ ਵਿੱਚ ਬਿਲਕੁਲ ਠੀਕ ਹੈ, ਬਾਕੀ ਸੂਬਿਆਂ ਦੇ ਮੁਕਾਬਲੇ ਪੰਜਾਬ ਕਿਤੇ ਬਿਹਤਰ ਹੈ, ਇਸ ਕਰਕੇ ਤੁਹਾਨੂੰ ਲਾਅ ਐਂਡ ਆਰਡਰ ਦੀ ਸਥਿਤੀ ਦੇ ਉੱਤੇ ਕੋਈ ਚਿੰਤਾ ਕਰਨ ਦੀ ਲੋੜ ਨਹੀਂ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਵਧੀਆ ਹੈ। ਪ੍ਰਤਾਪ ਸਿੰਘ ਬਾਜਵਾ ਹੁਣਾਂ ਦੇ ਵੱਲੋਂ ਜਿਹੜਾ ਇੱਕ ਦਾਅਵਾ ਕੀਤਾ ਗਿਆ ਸੀ ਕਿ ਆਮ ਆਦਮੀ ਪਾਰਟੀ ਦੇ ਤੀਹ ਤੋਂ ਪੈਂਤੀ ਵਿਧਾਇਕ ਸਾਡੇ ਟੱਚ ਦੇ ਵਿੱਚ ਨੇ ਔਰ ਜਲਦੀ ਆ ਜਾਣਗੇ।
ਇਸ ਬਾਰੇ ਜਵਾਬ ਦਿੰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸਾਢੇ ਤੀਹ ਤੋਂ ਪੈਂਤੀ ਵਿਧਾਇਕਾਂ ਨੂੰ ਆਪਣੇ ਟੱਚ ਦੇ ਵਿੱਚ ਰੱਖਣ ਦੀ ਬਜਾਏ ਬਾਜਵਾ ਜੀ ਇਹ ਦੱਸਣ ਵੀ ਜਿਹੜੇ ਉਹਨਾਂ ਦੇ ਜਿੱਤੇ ਹੋਏ ਸਤਾਰਾਂ ਅਠਾਰਾਂ ਵਿਧਾਇਕ ਨੇ, ਕਿ ਉਹ ਉਹਨਾਂ ਦੇ ਟੱਚ ਦੇ ਵਿੱਚ ਆ। ਇੱਕ ਵਾਰ ਉਹਨਾਂ ਦੀ ਵੀ ਬੈਠਕ ਬੁਲਾ ਲਓ, ਉਹ ਤੁਹਾਡੇ ਆਪ ਦੇ ਤਾਂ ਤੁਹਾਡੇ ਟੱਚ 'ਚ ਨਹੀਂ ਹੈ, ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਵਾਲੇ ਵੀ ਅਸੀਂ ਟੱਚ 'ਚ ਲੈ ਲਏ। ਸੋ ਐਸੀਆਂ ਅਫਵਾਹਾਂ ਦੇ ਵਿੱਚ ਉਹ ਕਹਿੰਦੇ ਨਾ ਪਾਓ, ਐਸਾ ਕੁਛ ਨਹੀਂ ਹੈ। ਔਰ ਅਰਵਿੰਦ ਕੇਜਰੀਵਾਲ ਦੇ ਵੱਲੋਂ ਵੀ ਇਹ ਕਹਿ ਦਿੱਤਾ ਗਿਆ ਕਿ ਅਸੀਂ ਹਾਰ ਦੇ ਉੱਤੇ ਨਿਰਾਸ਼ ਨਹੀਂ ਹੋਵਾਂਗੇ, ਇੱਕ ਵਿਰੋਧੀ ਧਿਰ ਦੇ ਨਾਤੇ ਅਸੀਂ ਵਧੀਆ ਰੋਲ ਆਪਣਾ ਅਦਾ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਪਰ ਕੱਲ੍ਹ ਦੇ ਦਿਨ ਦੇ ਵਿੱਚ ਜਿਹੜੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ, ਬੈਠਕ ਦੇ ਵਿੱਚ ਵੱਡੀ ਉਹ ਕੁਝ ਘਾਟਾ ਵਾਧਾ ਹੋ ਸਕਦਾ, ਐਸਾ ਕੁਝ ਨਹੀਂ ਹੋਇਆ। ਆਉਣ ਵਾਲੇ ਟਾਈਮ ਦੇ ਵਿੱਚ ਕੀ ਹੁੰਦਾ ਉਹ ਦੇਖਣਾ ਹੋਏਗਾ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਮੋਦੀ ਆਪਣੇ ਵਿਦੇਸ਼ੀ ਦੌਰੇ ਤੇ ਨੇ ਔਰ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਫਰਾਂਸ ਦੇ ਵਿੱਚ ਏ ਆਈ ਸਮਿਟ ਦੇ ਵਿੱਚ ਹਿੱਸਾ ਲਿਆ ਗਿਆ। ਉਸ ਉਸ ਮੌਕੇ ਦੇ ਉੱਤੇ ਉਹਨਾਂ ਦੇ ਵੱਲੋਂ ਫਰਾਂਸ ਦੇ ਪ੍ਰਧਾਨ ਮੰਤਰੀ ਦੇ ਨਾਲ ਗੱਲਬਾਤ ਵੀ ਕੀਤੀ ਗਈ ਔਰ ਦੋਵੇਂ ਦੇਸ਼ਾਂ ਦੇ ਵਿੱਚ ਮਾਹੌਲ ਆਉਣ ਆਉਣ ਵਾਲੇ ਟਾਈਮ ਦੇ ਵਿੱਚ ਸੁਖਾਲਾ ਹੋ ਜਾਏ, ਉਸ ਦੇ ਉੱਤੇ ਵਿਚਾਰ ਚਰਚਾਵਾਂ ਵੀ ਕੀਤੀਆਂ ਗਈਆਂ। ਔਰ ਪ੍ਰਧਾਨ ਮੰਤਰੀ ਮੋਦੀ ਨੇ ਇਸ ਏ ਆਈ ਐਕਸ਼ਨ ਸਮਿਟ ਦੇ ਵਿੱਚ ਕਿਹਾ ਹੈ ਕਿ ਏ ਆਈ ਦੇ ਆਉਣ ਦੇ ਨਾਲ ਕਿਸੇ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਇੱਕ ਸਵਾਲ ਜਿਹੜਾ ਉਹ ਫਸਿਆ ਹੋਇਆ ਕਿ ਏ ਆਈ ਦੇ ਨਾ ਆਉਣ ਦੇ ਨਾਲ ਲੋਕਾਂ ਦੀਆਂ ਨੌਕਰੀਆਂ ਖੁੱਸਣਗੀਆਂ, ਬਹੁਤ ਸਾਰੇ ਲੋਕ ਜਿਹੜੇ ਨੇ ਉਹ ਬੇਰੋਜ਼ਗਾਰ ਹੋ ਜਾਣਗੇ। ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਕਿਹਾ ਗਿਆ ਕਿ ਭਾਰਤ ਦੇ ਵਿੱਚ ਵੀ ਏ ਆਈ ਜਿਹੜਾ ਵੱਡੇ ਪੱਧਰ ਦੇ ਉੱਤੇ ਕੰਮ ਕਰ ਰਿਹਾ ਔਰ ਉਸ ਦੇ ਲਈ ਪੰਜ ਸੌ ਕਰੋੜ ਰੁਪਏ ਦਾ ਬਜਟ ਵੀ ਇਸ ਵਾਰ ਬਜਟ ਸੈਸ਼ਨ ਦੇ ਵਿੱਚ ਭਾਰਤ ਸਰਕਾਰ ਦੇ ਵੱਲੋਂ ਰੱਖਿਆ ਗਿਆ। ਪਰ ਉਹਨਾਂ ਨੇ ਕਿਹਾ ਚਿੰਤਤ ਹੋਣ ਦੀ ਲੋੜ ਨਹੀਂ ਆ, ਏ ਆਈ ਦੇ ਆਉਣ ਦੇ ਨਾਲ ਹੋਰ ਨੌਕਰੀਆਂ ਵਧਣਗੀਆਂ, ਇਹਦੇ ਤੋਂ ਤੁਹਾਨੂੰ ਕਿਸੇ ਵੀ ਤਰੀਕੇ ਦੇ ਨਾਲ ਡਰਨ ਦੀ ਲੋੜ ਨਹੀਂ ਆ। ਔਰ ਦੱਸ ਦਈਏ ਕਿ ਜਿਹੜੀ ਸਮਿਟ ਏ ਆਈ ਸਮਿਟ ਜਿਹੜੀ ਇਸ ਵਾਰ ਫਰਾਂਸ ਦੇ ਵਿੱਚ ਹੋ ਰਹੀ ਆ, ਅਗਲੀ ਸਮਿਟ ਜਿਹੜੀ ਆ ਉਹ ਭਾਰਤ ਦੇ ਵਿੱਚ ਹੋਏਗੀ। ਉਸ ਦਾ ਵੀ ਪ੍ਰਧਾਨ ਮੰਤਰੀ ਮੋਦੀ ਨੇ ਸਵਾਗਤ ਕੀਤਾ ਕਿ ਉਸ ਸਮਿਟ ਦੇ ਲਈ ਭਾਰਤ ਜਿਹੜਾ ਬਿਲਕੁਲ ਤਿਆਰ ਬਰ ਤਿਆਰ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਸਮਿਟ ਹੋਏਗੀ ਉਸ ਦੇ ਵਿੱਚ ਭਾਰਤ ਵੀ ਇੱਕ ਅਹਿਮ ਯੋਗਦਾਨ ਏ ਆਈ ਦੇ ਖੇਤਰ ਦੇ ਵਿੱਚ ਦਰਸਾਏਗਾ। ਹਾਲਾਂਕਿ ਫਰਾਂਸ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਜ਼ਰੂਰ ਕਿਹਾ ਗਿਆ ਹੈ, ਉਹ ਕਹਿੰਦੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਯੂਰਪ ਜਿਹੜਾ ਹੈ ਉਹ ਪੂਰੀ ਦੁਨੀਆ ਵਿੱਚ ਏ ਆਈ ਦੇ ਲਈ ਮਿਸਾਲ ਪੈਦਾ ਕਰੇਗਾ। ਸੋ ਏ ਆਈ ਦੇ ਉੱਪਰ ਪੂਰੀ ਦੁਨੀਆ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਜਿਹੜੇ ਕੰਮ ਕਰਨੇ ਉਹ ਸ਼ੁਰੂ ਕਰ ਦਿੱਤੇ ਗਏ ਨੇ। ਇਸ ਤੋਂ ਇਲਾਵਾ ਗੱਲ ਕਰਨੀ ਹੈ ਜਥੇਦਾਰ ਤੇ ਕਾਰਵਾਈ ਦੀ ਰਿਪੋਰਟ ਜਿਹੜੀ ਆ ਨਸ਼ਰ ਕਰ ਦਿੱਤੀ ਗਈ ਹੈ। ਦੋ ਦਿਨ ਪਹਿਲਾਂ ਇਹ ਗੱਲ ਸਾਹਮਣੇ ਆਈ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਮੁਕਤ ਕਰ ਦਿੱਤਾ ਗਿਆ ਹੈ ਔਰ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਸੀ ਕਿ ਮੈਨੂੰ ਪਹਿਲਾਂ ਹੀ ਪਤਾ ਸੀ ਇਹ ਸਾਰਾ ਕੁਝ ਹੋਣਾ, ਪਰ ਉਸ ਰਿਪੋਰਟ ਦੀ ਮੰਗ ਕੀਤੀ ਜਾ ਰਹੀ ਸੀ ਕੁਝ ਜਥੇਬੰਦੀਆਂ ਦੇ ਵੱਲੋਂ ਕਿ ਉਹ ਰਿਪੋਰਟ ਜਿਹੜੀ ਆ ਸਬ ਮੈਂਬਰੀ ਕਮੇਟੀ ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ, ਉਹਨਾਂ ਨੇ ਜਿਹੜੀ ਰਿਪੋਰਟ ਜਾਰੀ ਕੀਤੀ ਆ ਉਸ ਰਿਪੋਰਟ ਦੇ ਬਾਰੇ ਸਾਨੂੰ ਦੱਸੋ ਕਿ ਉਸ ਰਿਪੋਰਟ ਦੇ ਵਿੱਚ ਕੀ ਹੈ। ਸੋ ਸਬ ਕਮੇਟੀ ਦੇ ਤਿੰਨ ਸਫੇ ਦੀ ਰਿਪੋਰਟ ਜਿਹੜੀ ਹੈ ਉਹ ਅੰਤਰਿਮ ਕਮੇਟੀ ਨੂੰ ਸੌਂਪੀ ਹੈ, ਜਿਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਤੇ ਲੱਗੇ ਜਿਹੜੇ ਇਲਜ਼ਾਮਾਂ ਸੰਬੰਧੀ ਪੜਤਾਲ ਕੀਤੀ ਗਈ ਹੈ ਔਰ ਇਸ ਤੇ ਹੀ ਜਥੇਦਾਰ ਸਾਹਿਬ ਦੀਆਂ ਜਿਹੜੀਆਂ ਸੇਵਾਵਾਂ ਖਤਮ ਕੀਤੀਆਂ ਗਈਆਂ। ਤਿੰਨ ਤਿੰਨ ਸਫਿਆਂ ਦਾ ਉਹ ਜਿਹੜਾ ਰਿਪੋਰਟ ਹੈ ਉਹ ਪੇਸ਼ ਕੀਤੀ ਗਈ। ਉਸ ਰਿਪੋਰਟ ਦੇ ਵਿੱਚ ਕੀ ਹੈ? ਰਿਪੋਰਟ ਦੇ ਮੁਤਾਬਕ ਮੁਕਤਸਰ ਨਿਵਾਸੀ ਗੁਰਪ੍ਰੀਤ ਸਿੰਘ ਨੇ ਜਿਹੜੇ ਕਿ ਇਲਜ਼ਾਮ ਲਗਾਏ ਨੇ ਉਹਨਾਂ ਬਾਰੇ ਗਿਆਨੀ ਹਰਪ੍ਰੀਤ ਸਿੰਘ ਨੇ ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਦੀ ਫਸੀਲ ਤੋਂ ਸਪਸ਼ਟੀਕਰਨ ਦਿੱਤਾ ਸੀ। ਮਤਲਬ ਕਿ ਇੱਕ ਚੱਲਦੇ ਪ੍ਰੋਗਰਾਮ ਦੇ ਵਿੱਚ ਹਰਪ੍ਰੀਤ ਸਿੰਘ ਹੁਣਾਂ ਦੇ ਵੱਲੋਂ ਉਸ ਪ੍ਰੋਗਰਾਮ ਦੇ ਵਿੱਚ ਜਾ ਕੇ ਸਪਸ਼ਟੀਕਰਨ ਦਿੱਤਾ ਸੀ। ਦਸ ਤੋਂ ਪੰਦਰਾਂ ਮਿੰਟ ਦਾ ਸਮਾਂ ਲਿਆ ਸੀ ਉਹਨਾਂ ਨੇ, ਚੱਲਦੇ ਪ੍ਰੋਗਰਾਮ ਦੇ ਵਿੱਚ ਜਾ ਕੇ ਉਸ ਪ੍ਰੋਗਰਾਮ ਨੂੰ ਰੁਕਵਾਇਆ, ਇਹ ਇਲਜ਼ਾਮ ਲੱਗੇ ਸੀ। ਹਾਲਾਂਕਿ ਹੁਣ ਉੱਥੇ ਦੇ ਪ੍ਰਬੰਧਕਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇੱਕ ਜੱਥੇ ਦੇ ਵੱਲੋਂ ਪਹਿਲਾਂ ਗਾਇਆ ਗਿਆ, ਕੀਰਤਨ ਕੀਤਾ ਗਿਆ, ਉਸ ਤੋਂ ਬਾਅਦ ਦੂਸਰੇ ਜੱਥੇ ਨੇ ਲੱਗਣਾ ਸੀ ਔਰ ਉਸ ਦੇ ਵਿਚਕਾਰ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਖੜੇ ਹੋ ਕੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਆਪ ਦਾ ਸਪਸ਼ਟੀਕਰਨ ਦਿੱਤਾ ਸੀ ਔਰ ਇਸ ਤੋਂ ਬਾਅਦ ਦਸ ਤੋਂ ਪੰਦਰਾਂ ਮਿੰਟ ਜਿਹੜਾ ਉਸ ਜੱਥੇ ਨੂੰ ਰੁਕਣਾ ਪਿਆ ਔਰ ਇਹ ਵੀ ਇੱਕ ਗੁਨਾਹ ਹੈ। ਔਰ ਤਖਤ ਸਾਹਿਬ ਦੇ ਮੈਨੇਜਰ ਨੇ ਦੱਸਿਆ ਕਿ ਪਹਿਲੇ ਰਾਗੀ ਜੱਥੇ ਤੋਂ ਬਾਅਦ ਦਸ ਪੰਦਰਾਂ ਮਿੰਟ ਜਿਹੜਾ ਰੁਕਣਾ ਪਿਆ ਹੈ ਔਰ ਇਹ ਗੱਲ ਨਹੀਂ ਹੋਣੀ ਚਾਹੀਦੀ ਸੀ ਕਿਉਂਕਿ ਕੀਰਤਨ ਚੱਲ ਰਿਹਾ ਸੀ, ਕੀਰਤਨ ਦੇ ਵਿੱਚ ਸਪਸ਼ਟੀਕਰਨ ਦੇਣਾ ਇੰਨਾ ਜ਼ਰੂਰੀ ਨਹੀਂ ਸੀ। ਇਹਨੂੰ ਵੀ ਉਹਨਾਂ ਨੇ ਗਲਤ ਮੰਨਿਆ ਔਰ ਇਸੇ ਤਰੀਕੇ ਦੇ ਨਾਲ ਸਬ ਕਮੇਟੀ ਨੇ ਵਿਰਸਾ ਸਿੰਘ ਬਲਟੋਹਾ ਦੇ ਇਲਜ਼ਾਮਾਂ ਨੂੰ ਸਹੀ ਪਾਇਆ, ਕਿਉਂਕਿ ਵਿਰਸਾ ਸਿੰਘ ਬਲਟੋਹਾ ਦੇ ਵੱਲੋਂ ਇਲਜ਼ਾਮ ਲਗਾਏ ਗਏ ਸੀ ਕਿ ਇਹ ਜਿਹੜਾ ਇਹ ਕੰਮ ਗਲਤ ਕੀਤਾ ਹੈ ਕਿਉਂਕਿ ਕੀਰਤਨ ਨੂੰ ਰੁਕਵਾ ਕੇ ਆਪ ਦਾ ਸਪਸ਼ਟੀਕਰਨ ਦੇਣਾ ਇਹਨਾਂ ਨੇ ਸ਼ੁਰੂ ਕਰ ਦਿੱਤਾ। ਉਹ ਕਹਿੰਦੇ ਕਿ ਵਿਰਸਾ ਸਿੰਘ ਬਲਟੋਹਾ ਦੇ ਵੱਲੋਂ ਜਿਹੜੇ ਇਲਜ਼ਾਮ ਲਗਾਏ ਗਏ ਸੀ ਉਹ ਸਹੀ ਪਾਏ ਗਏ ਨੇ। ਮੁਕਤਸਰ ਨਿਵਾਸੀ ਗੁਰਪ੍ਰੀਤ ਸਿੰਘ ਦੇ ਘਰ ਦੇ ਵਿੱਚ ਝਗੜਾ ਕਰਵਾਉਣ ਆਦਿ ਦੋਸ਼ ਵੀ ਵਾਜਬ ਨੇ। ਸੋ ਇਹ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਸੀ, ਉਹ ਕਹਿੰਦੇ ਕਿ ਇਹ ਵੀ ਇਹ ਵੀ ਜਿਹੜੇ ਬਿਆਨ ਹੈ ਇਹ ਵਾਜਬ ਬਿਆਨ ਹੈ ਔਰ ਇਹ ਝਗੜਾ ਵੀ ਇਹਨਾਂ ਦੇ ਵੱਲੋਂ ਕਰਵਾਇਆ ਗਿਆ। ਇੱਕ ਹੋਰ ਇਲਜ਼ਾਮ ਉਹਨਾਂ ਨੇ ਲਗਾਇਆ, ਉਹ ਕਹਿੰਦੇ ਕਿ ਵਿਦੇਸ਼ ਯਾਤਰਾ ਦੌਰਾਨ ਸਿੰਘ ਸਾਹਿਬ ਦੇ ਵੱਲੋਂ ਧਾਰਮਿਕ ਅਧਿਆਪਕਾਂ ਨੂੰ ਆਪਣੇ ਨਾਲ ਲੈ ਕੇ ਜਾਣਾ ਵੀ ਉਚਿਤ ਨਹੀਂ ਸੀ, ਇਸ ਦੀ ਵੀ ਨਿਖੇਧੀ ਕੀਤੀ ਔਰ ਇਸ ਦਾ ਜ਼ਿਕਰ ਵੀ ਇਸ ਤਿੰਨ ਪੇਜਾਂ ਦੇ ਜਿਹੜਾ ਸਪਸ਼ਟੀਕਰਨ ਹੈ ਉਸ ਦੇ ਵਿੱਚ ਦਿੱਤਾ ਗਿਆ। ਰਿਪੋਰਟ ਅਨੁਸਾਰ ਸਬ ਕਮੇਟੀ ਮਹਿਸੂਸ ਕਰਦੀ ਹੈ ਕਿ ਤਖਤ ਸਾਹਿਬ ਦੇ ਜਥੇਦਾਰ ਨੇ ਅਜਿਹੇ ਇਲਜ਼ਾਮ ਲੱਗਣਾ ਸਿੱਖ ਪੰਥ ਦੇ ਲਈ ਠੀਕ ਨਹੀਂ ਹੈ, ਅਜਿਹੇ ਦੇ ਵਿੱਚ ਸਿੰਘ ਸਾਹਿਬਾਨ ਤੇ ਕਾਰਵਾਈ ਜਿਹੜੀ ਹੈ ਉਹ ਹੋਣੀ ਹੀ ਚਾਹੀਦੀ ਸੀ। ਇਸ ਰਿਪੋਰਟ ਦੇ ਵਿੱਚ, ਇਹ ਤਿੰਨ ਸਫ਼ਿਆਂ ਦੀ ਜਿਹੜੀ ਰਿਪੋਰਟ ਹੈ ਉਸ ਦੇ ਵਿੱਚ ਇਹ ਸਪਸ਼ਟ ਰੂਪ ਦੇ ਵਿੱਚ ਉਹਨਾਂ ਨੇ ਦੱਸ ਦਿੱਤਾ ਕਿ ਜਿਹੜੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ। ਔਰ ਉਸ ਤੋਂ ਬਾਅਦ ਅੰਤਰਿਮ ਕਮੇਟੀ ਦੇ ਕੋਲ ਜਦੋਂ ਇਹ ਇਹ ਰਿਪੋਰਟ ਪਹੁੰਚੀ ਔਰ ਉਹਦੇ ਆਧਾਰ ਦੇ ਉੱਤੇ ਅੰਤਰਿਮ ਕਮੇਟੀ ਦੇ ਵੱਲੋਂ ਇਹ ਜਾਂਚ ਜਿਹੜੀ ਹੈ ਹੁਕਮ ਜਿਹੜਾ ਉਹ ਸੁਣਾਇਆ ਗਿਆ ਸੀ ਔਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਫਾਰਗ ਕਰ ਦਿੱਤਾ ਗਿਆ ਸੀ। ਔਰ ਜਦੋਂ ਤੋਂ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਹਟਾਇਆ ਗਿਆ, ਉਸ ਤੋਂ ਬਾਅਦ ਹੀ ਲਗਾਤਾਰ ਕਈ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਔਰ ਉਹਨਾਂ ਸਿੱਖ ਜਥੇਬੰਦੀਆਂ ਦੇ ਵੱਲੋਂ ਹੁਣ ਗਿਆਨੀ ਰਘਵੀਰ ਸਿੰਘ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਦੇ ਸਟੈਂਡ ਦੀ ਗੱਲ ਕੀਤੀ ਜਾ ਰਹੀ ਹੈ। ਸੋਲਾਂ ਅਕਤੂਬਰ ਨੂੰ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਅਹੁਦਾ ਛੱਡਣ ਦੀ ਗੱਲ ਕਹੀ ਸੀ। ਇਹ ਸਾਰਾ ਮਾਮਲਾ ਕੀ ਹੈ ਉਹ ਉਹਦੇ ਉਹਦੇ ਤੇ ਤੁਹਾਨੂੰ ਦੱਸਦੇ ਹਾਂ। ਦਰਅਸਲ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਲੱਗੇ ਦੋਸ਼ਾਂ ਦੀ ਜਾਂਚ ਸ਼੍ਰੋਮਣੀ ਕਮੇਟੀ ਦੀ ਜਿਹੜੀ ਅੰਤਰਿਮ ਕਮੇਟੀ ਆ, ਉੱਨੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਉਹਨਾਂ ਦੇ ਵੱਲੋਂ ਇਹ ਕਮੇਟੀ ਬਣਾਈ ਗਈ ਔਰ ਤਿੰਨ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਔਰ ਉਸੇ ਦਿਨ ਇਹ ਕਿਹਾ ਸੀ ਕਿ ਉਦੋਂ ਤੱਕ ਆਪਣੀਆਂ ਸੇਵਾਵਾਂ ਤੋਂ ਉਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਸੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀਆਂ। ਇਹ ਉੱਨੀ ਦਸੰਬਰ ਦੋ ਹਜ਼ਾਰ ਚੌਵੀ ਦੀ ਗੱਲ ਹੈ। ਔਰ ਉਸ ਤੋਂ ਬਾਅਦ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਛੇ ਜਨਵਰੀ ਨੂੰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਬੇਦੋਸ਼ਾ ਕਰਾਰ ਦਿੰਦੇ ਹੋਏ ਜਾਂਚ ਸਬ ਕਮੇਟੀ ਨੂੰ ਰੱਦ ਕਰਨ ਦੀ ਗੱਲ ਕਹੀ ਸੀ। ਉਹਨਾਂ ਨੇ ਕਿਹਾ ਸੀ ਕਿ ਕੋਈ ਵੀ ਜਾਂਚ ਕਮੇਟੀ ਕਿਸੇ ਜਥੇਦਾਰ ਦੀ ਜਿਹੜੀ ਹੈ ਜਾਂਚ ਪੜਤਾਲ ਨਹੀਂ ਕਰ ਸਕਦੀ, ਉਹਦੀ ਉਹਦਾ ਜਿਹੜਾ ਅਧਿਕਾਰ ਹੈ ਉਹ ਅਧਿਕਾਰ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਕੋਲ। ਇਹ ਜਾਂਚ ਜਿਹੜੀ ਹੈ ਕਮੇਟੀ ਤੋਂ ਲੈ ਕੇ ਸਾਨੂੰ ਦਿੱਤੀ ਜਾਵੇ, ਜੇ ਐਸਾ ਨਹੀਂ ਹੁੰਦਾ ਤੇ ਉਹਨਾਂ ਨੇ ਕਿਹਾ ਸੀ ਕਿ ਮੈਂ ਮੈਂ ਵੀ ਫੇਰ ਅਸਤੀਫਾ ਦੇ ਦਿਆਂਗਾ। ਹੁਣ ਕੁਝ ਜਥੇਬੰਦੀਆਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਜੋ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਦੇ ਬਾਬਤ ਗਿਆਨੀ ਰਘਵੀਰ ਸਿੰਘ ਹੋਣਾ ਨੇ ਕਿਹਾ ਸੀ, ਉਹਨਾਂ ਨੂੰ ਆਪਦੀ ਗੱਲ ਤੇ ਸਟੈਂਡ ਰਹਿਣਾ ਚਾਹੀਦਾ ਤੇ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ। ਦੂਸਰੇ ਪਾਸੇ ਦੱਸਣਯੋਗ ਹੈ ਕਿ ਗਿਆਨੀ ਹਰਪ੍ਰੀਤ ਰਘਬੀਰ ਸਿੰਘ ਹੁਣੀ ਅਠਾਈ ਜਨਵਰੀ ਨੂੰ ਪੰਦਰਾਂ ਦਿਨਾਂ ਦੇ ਲਈ ਵਿਦੇਸ਼ ਦੌਰੇ ਤੇ ਚਲੇ ਗਏ ਸੀ। ਉਹਨਾਂ ਨੇ ਗਿਆਰਾਂ ਫਰਵਰੀ ਨੂੰ ਵਾਪਸ ਆਉਣਾ ਸੀ, ਪਰ ਉਹ ਗਿਆਰਾਂ ਫਰਵਰੀ ਨੂੰ ਵਾਪਸ ਨਹੀਂ ਆਏ। ਉਹਨਾਂ ਨੇ ਇੱਕ ਹਫ਼ਤਾ ਹੁਣ ਉਹਨਾਂ ਦਾ ਜਿਹੜਾ ਪਲਾਨ ਹੈ ਉਧਰ ਹੋਰ ਵੱਧ ਗਿਆ। ਸੋ ਹੁਣ ਇਹ ਸਾਰੀ ਚੀਜ਼ ਦੇ ਉੱਪਰ ਨਜ਼ਰ ਲਗਾਈ ਜਾ ਰਹੀ ਹੈ ਵੀ ਜਦੋਂ ਗਿਆਨੀ ਰਘਬੀਰ ਸਿੰਘ ਵਾਪਸ ਆਣਗੇ, ਉਹਨਾਂ ਦੇ ਵੱਲੋਂ ਆ ਕੇ ਕੀ ਇਸ ਜਾਂਚ ਕਮੇਟੀ ਦੇ ਵੱਲੋਂ ਜਿਹੜੀ ਰਿਪੋਰਟ ਦਾਖਲ ਕੀਤੀ ਗਈ ਹੈ ਉਹਦੀ ਨਿਖੇਧੀ ਕੀਤੀ ਜਾਂਦੀ ਹੈ, ਉਸ ਨੂੰ ਰੱਦ ਕੀਤਾ ਜਾਂਦਾ ਹੈ, ਜਾਂ ਫਿਰ ਇਸ ਜਾਂਚ ਕਮੇਟੀ ਦੇ ਵੱਲੋਂ ਜੋ ਕੁਝ ਕੀਤਾ ਗਿਆ ਉਹਨੂੰ ਮੰਨ ਲਿਆ ਜਾਂਦਾ ਹੈ। ਸੋ ਸਾਰਾ ਹੁਣ ਧਿਆਨ ਜਿਹੜਾ ਹੈ ਉਹ ਗਿਆਨੀ ਰਘਵੀਰ ਸਿੰਘ ਹੁਣਾਂ ਦੇ ਉੱਤੇ ਟਿਕਿਆ ਹੋਇਆ ਕਿ ਜਦੋਂ ਉਹ ਵਿਦੇਸ਼ ਤੋਂ ਵਾਪਸ ਆਣਗੇ ਉਹਨਾਂ ਦੇ ਵੱਲੋਂ ਐਕਸ਼ਨ ਕਿੱਦਾਂ ਦਾ ਲਿਆ ਜਾਂਦਾ, ਇਹਦੇ ਉੱਤੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਏਗਾ। ਇਸ ਬਾਬਤ ਹੁਣ ਐਮਪੀ ਸਰਬਜੀਤ ਸਿੰਘ ਖਾਲਸਾ ਔਰ ਐਮਪੀ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਜਿਹੜੀ ਜਥੇਬੰਦੀ ਹੈ ਅਕਾਲੀ ਦਲ ਵਾਰਸ ਪੰਜਾਬ ਦੇ, ਉਹਨਾਂ ਦੇ ਵੱਲੋਂ ਇਸ ਦੀ ਨਿਖੇਧੀ ਕੀਤੀ ਗਈ ਹੈ। ਉਹ ਕਹਿੰਦੇ ਕਿ ਜਥੇਦਾਰਾਂ ਦੇ ਨਾਲ ਧੱਕਾ ਹੋ ਰਿਹਾ ਹੈ, ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਹੋਇਆ ਜੋ ਬਿਲਕੁਲ ਧੱਕਾ ਹੈ, ਇਹ ਨਹੀਂ ਹੋਣਾ ਚਾਹੀਦਾ। ਇਹ ਇਹ ਸਾਰਾ ਸਿਆਸੀ ਮਾਹੌਲ ਨੂੰ ਬਣਾ ਦਿੱਤਾ ਗਿਆ, ਕ੍ਰੀਏਟ ਕਰ ਦਿੱਤਾ ਗਿਆ, ਸਿਆਸੀ ਮਾਹੌਲ ਕ੍ਰੀਏਟ ਕੀਤਾ ਗਿਆ, ਉਹਦੇ ਬਾਬਤ ਹੀ ਸਾਰੀ ਕਾਰਵਾਈ ਹੋਈ ਹੈ। ਉਹ ਕਹਿੰਦੇ ਕਿ ਗਿਆਨੀ ਹਰਪ੍ਰੀਤ ਸਿੰਘ ਬਹੁਤ ਵਿਦਵਾਨ ਨੇ ਔਰ ਕੌਮ ਦੇ ਲਈ ਕੰਮ ਆਉਣ ਵਾਲੇ ਬੰਦੇ ਕੰਮ ਆਉਣ ਵਾਲੇ ਬੰਦੇ ਨੇ, ਕੌਮ ਦੀ ਹਮੇਸ਼ਾ ਉਹਨਾਂ ਨੇ ਗੱਲ ਚੱਕੀ ਹੈ ਤੇ ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਹੋਈ ਹੈ ਉਹ ਕਾਰਵਾਈ ਨਿੰਦਣਯੋਗ ਹੈ। ਇਸ ਤੋਂ ਇਲਾਵਾ ਇਸ ਤੋਂ ਇਲਾਵਾ ਕਈ ਸਾਬਕਾ ਜਥੇਦਾਰਾਂ ਦੇ ਵੱਲੋਂ ਹੁਣ ਕਿਹਾ ਜਾ ਰਿਹਾ ਹੈ ਕਿ ਜਦੋਂ ਵੀ ਇਹ ਕਮੇਟੀ ਜਿਹੜੀ ਬਣਾਈ ਗਈ ਸੀ ਇਹ ਕਮੇਟੀ ਠੀਕ ਨਹੀਂ ਹੈ, ਇਹ ਕਮੇਟੀ ਦੇ ਵੱਲੋਂ ਜਿਹੜੀ ਜਾਂਚ ਕੀਤੀ ਗਈ ਹੈ ਉਹ ਠੀਕ ਨਹੀਂ ਹੈ। ਇਹ ਜਿਹੜੀ ਜਾਂਚ ਕਰਨੀ ਸੀ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕਰਦੇ, ਅਕਾਲ ਤਖਤ ਕਰਦਾ, ਇਹ ਗਲਤ ਹੈ। ਪਰ ਹੁਣ ਸਾਬਕਾ ਜਥੇਦਾਰਾਂ ਦੇ ਵੱਲੋਂ ਵੀ ਕੁਝ ਬਿਆਨ ਦਿੱਤੇ ਜਾ ਰਹੇ ਨੇ। ਉਹ ਕਹਿੰਦੇ ਕਿ ਨਹੀਂ, ਜਿੰਨੇ ਵੀ ਜਥੇਦਾਰ ਨੇ ਜਾਂ ਫਿਰ ਜਥੇਦਾਰਾਂ ਦੇ ਨਾਲ ਕੰਮ ਕਰਨ ਵਾਲੇ ਜਿਹੜੇ ਲੋਕ ਨੇ ਉਹ ਸਾਰੇ ਦੇ ਸਾਰੇ ਐਸਜੀਪੀਸੀ ਦੇ ਕਾਰਜਕਰਤਾ ਨੇ, ਉੱਥੇ ਨੌਕਰੀ ਕਰਦੇ ਨੇ। ਸੋ ਜਿੰਨੀਆਂ ਵੀ ਜਾਂਚ ਹੁੰਦੀਆਂ ਨੇ ਉਹ ਸਾਰੀਆਂ ਐਸਜੀਪੀਸੀ ਯਾਨੀ ਕਿ ਇਹਦੇ ਅਧੀਨ ਹੀ ਹੁੰਦੀਆਂ ਨੇ। ਸੋ ਇਹਦੇ ਅਧੀਨ ਹੀ ਇਹ ਵਾਲੀ ਕਾਰਵਾਈ ਹੋਈ ਹੈ, ਇਸ ਕਰਕੇ ਇਹ ਗਲਤ ਨਹੀਂ ਹੈ। ਪਰ ਆਉਣ ਵਾਲੇ ਟਾਈਮ 'ਚ ਦੇਖਣਾ ਹੋਵੇਗਾ ਕਿ ਇਸ ਨੂੰ ਲੈ ਕੇ ਕੀ ਕੁਝ ਸਾਹਮਣੇ ਆਉਂਦਾ ਹੈ। ਔਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਵੱਲੋਂ ਨਿਸ਼ਾਨੇ ਸਾਧਣੇ ਸ਼ੁਰੂ ਕਰ ਦਿੱਤੇ ਗਏ ਨੇ। ਉਹਨਾਂ ਨੇ ਕਿਹਾ ਕਿ ਮੇਰੇ ਤੇ ਜਿਹੜੀ ਕਾਰਵਾਈ ਹੋਈ ਹੈ ਬਿਲਕੁਲ ਗਲਤ ਹੋਈ ਹੈ, ਮੈਨੂੰ ਇਹਦਾ ਅੰਦਾਜ਼ਾ ਸੀ, ਪਰ ਆਉਣ ਵਾਲੇ ਟਾਈਮ ਦੇ ਉੱਤੇ ਲਾਮਬੰਦ ਹੋਵਾਂਗੇ ਔਰ ਕੌਮ ਨੂੰ ਨਾਲ ਲੈ ਕੇ ਇਹਨਾਂ ਦੇ ਪਰਦੇ ਫਾਸ਼ ਕਰਾਂਗੇ, ਇਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ। ਉਸ ਤੋਂ ਇਲਾਵਾ ਇੱਕ ਗੱਲ ਕਰਨੀ ਹੈ, ਅੱਜ ਦੇ ਦਿਨ ਦੇ ਵਿੱਚ ਖਾਸ ਰਹਿਣ ਵਾਲਾ ਹੈ। ਅੱਜ ਭਾਰਤ ਤੇ ਇੰਗਲੈਂਡ ਦੇ ਵਿਚਕਾਰ ਤੀਸਰਾ ਵਨਡੇ ਮੈਚ ਖੇਡਿਆ ਜਾਏਗਾ। ਅਹਿਮਦਾਬਾਦ ਦੇ ਵਿੱਚ ਇਹ ਮੈਚ ਹੋਏਗਾ। ਤਿੰਨ ਮੈਚਾਂ ਦੀ ਇਹ ਸੀਰੀਜ਼ ਸੀ ਔਰ ਇਸ ਨੂੰ ਪਹਿਲਾਂ ਹੀ ਭਾਰਤ ਦੋ ਜ਼ੀਰੋ ਦੇ ਨਾਲ ਜਿੱਤ ਚੁੱਕਾ ਹੈ, ਪਰ ਤੀਸਰਾ ਮੈਚ ਅੱਜ ਅਹਿਮਦਾਬਾਦ ਦੇ ਵਿੱਚ ਹੋਏਗਾ। ਇਸ ਮੈਚ ਦੇ ਵਿੱਚ ਕੀ ਕੁਝ ਖਾਸ ਰਹੇਗਾ ਉਹ ਦੇਖਣਾ ਹੋਏਗਾ। ਔਰ ਇਹ ਮੈਚ ਡੇਢ ਵਜੇ ਅੱਜ ਸ਼ੁਰੂ ਹੋਏਗਾ ਦੁਪਹਿਰ ਨੂੰ। ਔਰ ਇਸ ਮੈਚ ਦੇ ਵਿੱਚ ਵਿਰਾਟ ਕੋਹਲੀ ਦੇ ਲਈ ਜੇਕਰ ਕਹੀਏ, ਵਿਰਾਟ ਕੋਹਲੀ ਪਿਛਲੇ ਸਮਿਆਂ ਦੇ ਵਿੱਚ ਆਪਣੀ ਫਾਰਮ ਦੇ ਵਿੱਚ ਨਹੀਂ ਹੈ ਔਰ ਉਹਨਾਂ ਦੇ ਲਈ ਚੈਂਪੀਅਨਸ ਟਰੋਫੀ ਦੇ ਵਿੱਚ ਦਾਖਲ ਹੋਣ ਤੋਂ ਪਹਿਲਾਂ ਇਹ ਆਖਰੀ ਮੌਕਾ ਹੋਏਗਾ ਕਿ ਵਿਰਾਟ ਕੋਹਲੀ ਅੱਜ ਜੇ ਫਾਰਮ ਦੇ ਵਿੱਚ ਆ ਜਾਂਦੇ ਨੇ ਤੇ ਭਾਰਤੀ ਟੀਮ ਦੇ ਲਈ ਇੱਕ ਚੰਗਾ ਸੰਦੇਸ਼ ਨੂੰ ਕਿਹਾ ਜਾ ਸਕਦਾ ਹੈ। ਦੂਸਰੀ ਗੱਲ, ਬੀਤੇ ਕੱਲ ਇੱਕ ਖਬਰ ਐਸੀ ਆਈ ਜਿਸ ਦੇ ਲਈ ਚੈਂਪੀਅਨ ਟਰੋਫੀ ਦੇਖਣ ਵਾਲਿਆਂ ਦੇ ਲਈ ਔਰ ਖਾਸ ਕਰ ਭਾਰਤੀਆਂ ਦੇ ਦਿਲ ਜ਼ਰੂਰ ਟੁੱਟੇ ਨੇ, ਕਿਉਂਕਿ ਜਸਪ੍ਰੀਤ ਬੁਮਰਾਹ ਨੂੰ ਚੈਂਪੀਅਨਸ ਟਰੋਫੀ ਤੋਂ ਬਾਹਰ ਕਰ ਦਿੱਤਾ ਗਿਆ। ਕੱਲ ਆਖਰੀ ਦਿਨ ਸੀ ਜਦੋਂ ਟੀਮਾਂ ਐਲਾਨ ਹੋਣੀਆਂ ਸੀ ਔਰ ਟੀਮਾਂ ਦੇ ਵਿੱਚ ਜੇ ਕੋਈ ਫੇਰਬਦਲ ਕਰਨਾ ਸੀ, ਉਹਦਾ ਆਖਰੀ ਦਿਨ ਸੀ ਕੱਲ, ਔਰ ਉਸ ਮੌਕੇ ਦੇ ਉੱਤੇ B C C I ਦੇ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਉਹਨਾਂ ਦੇ ਬੈਕ ਦੇ ਵਿੱਚ ਜਿਹੜੀ ਸਰਜਰੀ, ਜਿਹੜੀ ਉਹਨਾਂ ਦੇ ਪ੍ਰੋਬਲਮ ਹੋਈ ਹੋਈ ਹੈ ਜਸਪ੍ਰੀਤ ਬੁਮਰਾਹ ਦੇ, ਉਹ ਰਿਕਵਰ ਨਹੀਂ ਹੋ ਸਕੇ ਪ੍ਰੋਪਰ ਤਰੀਕੇ ਦੇ ਨਾਲ। ਇਸ ਕਰਕੇ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਸ਼ਾਇਦ ਜਸਪ੍ਰੀਤ ਬੁਮਰਾਹ ਨੂੰ ਸਕੁਆਡ ਦੇ ਵਿੱਚ ਰੱਖਿਆ ਗਿਆ ਸੀ, ਉਹ ਨਾਲ ਜਾਣਗੇ, ਪਰ ਹੁਣ ਬੀਤੇ ਕੱਲ ਇਹ ਐਲਾਨ ਹੋ ਗਿਆ ਕਿ ਜਸਪ੍ਰੀਤ ਬੁਮਰਾਹ ਚੈਂਪੀਅਨਸ ਟਰੋਫੀ ਖੇਲਣ ਦੇ ਲਈ ਨਹੀਂ ਜਾਣਗੇ ਔਰ ਉਹਨਾਂ ਦੀ ਜਗ੍ਹਾ ਹੁਣ ਹਰਸ਼ਿਤ ਰਾਣਾ ਨੂੰ ਟੀਮ ਦੇ ਵਿੱਚ ਐਂਟਰ ਕਰ ਲਿਆ ਗਿਆ। ਔਰ ਦੂਸਰੇ ਪਾਸੇ ਇੱਕ ਹੋਰ ਬਦਲਾਵ ਕੀਤਾ ਗਿਆ, ਬਦਲਾਵ ਕੀਤਾ ਕਿ ਯਸ਼ਸਵੀ ਜੈਸਵਾਲ ਨੂੰ ਹੁਣ ਬਾਹਰ ਕੱਢ ਕੇ ਉਹਨਾਂ ਦੀ ਜਗ੍ਹਾ ਵਰੁਣ ਚੱਕਰਵਰਤੀ ਨੂੰ ਨਾਲ ਲਿਜਾਇਆ ਗਿਆ। ਮਤਲਬ ਜਸਪ੍ਰੀਤ ਬੁਮਰਾਹ ਔਰ ਯਸ਼ਸਵੀ ਜੈਸਵਾਲ ਉਸ ਸਕੁਆਡ ਦੇ ਵਿੱਚੋਂ ਬਾਹਰ ਹੋ ਗਏ ਨੇ ਔਰ ਉਹਨਾਂ ਦੀ ਜਗ੍ਹਾ ਹੁਣ ਵਰੁਣ ਚੱਕਰਵਰਤੀ ਔਰ ਨਾਲ ਉਹਨਾਂ ਦੇ ਹਰਸ਼ਿਤ ਰਾਣਾ ਨੂੰ ਟੀਮ ਦੇ ਵਿੱਚ ਸ਼ਾਮਲ ਕੀਤਾ ਗਿਆ। ਸੋ ਚੈਂਪੀਅਨ ਟਰੋਫੀ ਦਾ ਆਗਾਜ਼ ਉੱਨੀ ਫਰਵਰੀ ਨੂੰ ਹੋ ਜਾਏਗਾ ਔਰ ਭਾਰਤ ਦੇ ਸਾਰੇ ਮੈਚ ਪਾਕਿਸਤਾਨ ਦੀ ਜਗ੍ਹਾ ਦੁਬਈ ਦੇ ਵਿੱਚ ਹੋਣਗੇ ਔਰ ਇਹਨਾਂ ਮੈਚਾਂ ਦੇ ਵਿੱਚ ਭਾਰਤ ਦੇ ਵੱਲੋਂ ਕਿਸ ਤਰੀਕੇ ਦਾ ਪਰਫਾਰਮ ਕੀਤਾ ਜਾਂਦਾ ਹੈ ਦੇਖਣਾ ਹੋਏਗਾ। ਪਰ ਜੇਕਰ ਭਾਰਤੀ ਟੀਮ ਫਾਈਨਲ ਦੇ ਵਿੱਚ ਪਹੁੰਚਦੀ ਹੈ ਤੇ ਪਾਕਿਸਤਾਨ ਦੀ ਧਰਤੀ ਤੇ ਫਾਈਨਲ ਵੀ ਚੈਂਪੀਅਨ ਟਰੋਫੀ ਦਾ ਨਹੀਂ ਹੋਏਗਾ, ਉਸ ਦਾ ਫਾਈਨਲ ਵੀ ਜਿਹੜਾ ਹੈ ਉਹ ਦੁਬਈ ਦੀ ਧਰਤੀ ਤੇ ਹੋਏਗਾ। ਸੋ ਅੱਜ ਦੇ ਮੈਚ ਦੇ ਵਿੱਚ ਦੇਖਣਾ ਹੋਏਗਾ ਕਿ ਕਿਹੜੀ ਟੀਮ ਜਿੱਤ ਹਾਸਲ ਕਰਦੀ ਹੈ, ਤਾਂ ਖਾਸ ਕਰਕੇ ਧਿਆਨ ਰਹੇਗਾ ਵਿਰਾਟ ਕੋਹਲੀ ਦੀ ਪਰਫਾਰਮੈਂਸ ਦੇ ਉੱਪਰ। ਸੋ ਇਹ ਸੀ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ ਬਿਲ ਟੀਵੀ ਯੂਕੇ ਦੇ ਨਾਲ। ਧੰਨਵਾਦ।